ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਹਾਂਜੀ, ਅੱਜ ਬਣਾਵਾਂਗੇ ਆਪਾਂ ਪੂਦੀਨੇ ਦੀ ਕੁੰਡੇ ਵਾਲੀ ਚਟਣੀ। ਚਟਣੀ ਦਾ ਜਿਹੜਾ ਸਮਾਨ ਆਪਾਂ ਨੇ ਸਾਰਾ ਤਿਆਰ ਕਰਕੇ ਰੱਖ ਲਿਆ। ਆਪਾਂ ਇੱਕ ਗੁੱਛੀ ਜਿਹੜੀ ਪੁਦੀਨੇ ਦੀ ਲਈ ਤੇ ਉਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰ ਲਿਆ। ਸਾਡੀ ਜਿਹੜੀ ਇੱਕ ਪੱਤਿਆਂ ਦੀ ਜਿਹੜੀ ਪੁਦੀਨੇ ਦੇ ਪੱਤਿਆਂ ਦੀ ਇੱਕ ਕੌਲੀ ਜਿਹੜੀ ਸਾਡੀ ਤਿਆਰ ਹੋ ਗਈ। ਆਪਾਂ ਨੇ ਬੜਾ ਕੌਲਾ ਲਿਆ, ਉਹਦੇ 'ਚ ਅੱਧਾ ਚਮਚ ਨਮਕ ਦਾ ਤੇ ਅੱਧਾ ਚਮਚ ਜਿਹੜਾ ਪਾਇਆ ਹਲਦੀ ਦਾ। ਆਪਾਂ ਉਹਦੇ ਵਿੱਚ ਪੁਦੀਨੇ ਦੇ ਪੱਤਿਆਂ ਨੂੰ 5 ਮਿੰਟ ਵਾਸਤੇ ਡੁਬੋ ਕੇ ਰੱਖਾਂਗੇ, ਤਾਂ ਕਿ ਜਿਹੜਾ ਪੁਦੀਨੇ ਦੇ ਪੱਤਿਆਂ ਦੇ ਉੱਪਰ ਮਿੱਟੀ ਘੱਟਾ ਜਾਂ ਕੋਈ ਜੀਵ ਜੰਤੂ ਆ, ਉਹ ਪੂਰੀ ਤਰ੍ਹਾਂ ਪੱਤੇ ਸਾਡੇ ਸਾਫ਼ ਹੋ ਜਾਣ। ਇੱਕ ਕੌਲੀ ਸਾਡੀ ਪੱਤਿਆਂ ਦੀ ਤਿਆਰ ਹੋ ਗਈ। ਤਾਜ਼ਾ ਫਰੈਸ਼ ਜਿਹੜਾ ਸਾਡਾ ਪੁਦੀਨਾ ਹੈ, ਇਹਦੀ ਚਟਣੀ ਹੈ ਜਿਹੜੀ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਊਗੀ। ਅਸੀਂ ਇਹਨੂੰ ਕੁੰਡੇ ਦੇ ਵਿੱਚ ਕੁੱਟਾਂਗੇ। ਹੁਣ ਇਹਨੂੰ ਆਪਾਂ 5 ਮਿੰਟ ਵਾਸਤੇ ਆਪਾਂ ਇਹਨੂੰ ਡੁਬੋ ਕੇ ਰੱਖ ਦਿੰਨੇ ਹਾਂ। ਇੰਨੇ ਨੂੰ ਅਸੀਂ ਜਿਹੜਾ ਇਹ ਡੁਬੋਤਾ, ਅਸੀਂ ਕਰਦੇ ਹਾਂ ਮਸਾਲਾ ਤਿਆਰ। ਅਸੀਂ ਆਪਣਾ ਜੋ ਲਸਣ, ਅਦਰਕ, ਪਿਆਜ਼, ਨਿੰਬੂ ਤੇ ਜਿਹੜਾ ਅਨਾਰਦਾਨਾ, ਸਾਰਾ ਸਮਾਨ ਅਸੀਂ ਤਿਆਰ ਕਰ ਲਿਆ। 5 ਮਿੰਟ ਹੋ ਗਏ। ਹੁਣ ਆਪਾਂ ਪੁਦੀਨੇ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਹਲਕੇ ਹਲਕੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਤੇ ਹੁਣ ਆਪਾਂ ਇਹਨੂੰ ਇੱਕ ਬੜੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਫਿਰ ਉਹਦੇ ਵਿੱਚ ਆਪਾਂ ਇਹਨੂੰ ਤਿੰਨ ਚਾਰ ਸਾਫ਼ ਪਾਣੀਆਂ ਦੇ ਵਿੱਚ ਧੋਵਾਂਗੇ, ਤਾਂ ਕਿ ਜਿਹੜਾ ਨਮਕ ਆ ਉਹ ਨਿਕਲ ਜਾਵੇ। ਜੇ ਨਮਕ ਵਿੱਚ ਰਹਿ ਗਿਆ ਤਾਂ ਜਿਹੜਾ ਚਟਣੀ ਦੇ ਵਿੱਚ ਨਮਕ ਆ ਉਹ ਬਹੁਤ ਜ਼ਿਆਦਾ ਤੇਜ਼ ਹੋ ਜਾਊਗਾ। ਇਸ ਕਰਕੇ ਹੁਣ ਅਸੀਂ ਇਹਨੂੰ ਤਿੰਨ ਸਾਫ਼ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋਵਾਂਗੇ। ਚਟਣੀ ਆ ਜਿਹੜੀ ਸਾਡੀ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਵੇਗੀ। ਅਸੀਂ ਲਏ ਨਿੰਬੂ, ਛੋਟੇ ਕੱਟੇ ਪਿਆਜ਼, ਪੰਜ ਛੇ ਛੋਟੇ ਪੀਸ ਵਿੱਚ ਮਿਰਚਾਂ, ਅਦਰਕ ਛੋਟੇ ਪੀਸਾਂ ਦੇ ਵਿੱਚ ਤੇ ਜੀਰਾ ਲਿਆ। ਪੁਦੀਨੇ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਜਿਹੜਾ ਸਾਰਾ ਸਮਾਨ ਤਿਆਰ ਕਰ ਲਿਆ। ਆਪਾਂ ਕੁੰਡੀ ਦੇ ਵਿੱਚ ਪੁਦੀਨੇ ਦੀ ਚਟਣੀ ਨੂੰ ਕੁੱਟਾਂਗੇ। ਅਸੀਂ ਕੁੰਡੀ ਲਈ, ਉਹਦੇ ਵਿੱਚ ਮਿਰਚਾਂ ਜਿਹੜੀਆਂ ਆਪਾਂ ਨੇ ਕੱਟੀਆਂ ਤੀਆਂ, ਉਹਦੇ ਵਿੱਚ ਸਭ ਤੋਂ ਪਹਿਲਾਂ ਪਾਈਆਂ ਆਪਾਂ ਨੇ ਮਿਰਚਾਂ, ਹਰੀ ਮਿਰਚ, ਅਦਰਕ ਦੇ ਛੋਟੇ ਛੋਟੇ ਪੀਸ। ਅਸੀਂ ਬੜੀ ਗੱਠੀ ਅਦਰਕ ਦੀ ਲਈ ਤੇ ਛੋਟੇ ਪੀਸ ਬਣਾਏ ਤੇ ਚਮਚ ਦਾ ਚੌਥਾ ਹਿੱਸਾ ਅਸੀਂ ਲਿਆ ਅਨਾਰਦਾਨਾ ਤੇ ਅੱਧਾ ਚਮਚ ਲਿਆ ਅਸੀਂ ਜੀਰਾ। ਜੀਰਾ ਆਪਾਂ ਭੁੰਨਿਆ ਹੋਇਆ ਵੀ ਲੈ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਤੇ ਅੱਧਾ ਚਮਚ ਆ ਜਿਹੜਾ ਅਸੀਂ ਲਿਆ ਨਮਕ ਦਾ। ਨਮਕ ਅਸੀਂ ਸੇਂਧਾ ਨਮਕ ਵਰਤਦੇ ਹਾਂ, ਸੇਂਧੇ ਨਮਕ ਹੀ ਅਸੀਂ ਅੱਧਾ ਚਮਚ ਪਾਇਆ। ਹੁਣ ਆਪਾਂ ਪਹਿਲਾਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੁੱਟ ਲਵਾਂਗੇ, ਤਾਂ ਕਿ ਜਿਹੜੇ ਬਾਕੀ ਸਮਾਨ ਆ ਉਹ ਆਸਾਨੀ ਨਾਲ ਕੁੱਟ ਹੋ ਜਾਵੇ।
ਪੁਦੀਨੇ ਦੀ ਚਟਣੀ ਜਿਹੜੀ ਸਾਡੀ ਪਾਚਨ ਸ਼ਕਤੀ ਨੂੰ ਠੀਕ ਕਰਦੀ ਹੈ, ਸਾਡੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੈ। ਪੁਦੀਨਾ ਜਿਹੜਾ ਉਹ ਗਰਮੀ ਦੇ ਮੌਸਮ ਵਿੱਚ ਬਹੁਤ ਹੀ ਵਧੀਆ ਹੁੰਦਾ ਅਤੇ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦਾ ਹੈ। ਅਸੀਂ ਬੜਾ ਪਿਆਜ਼ ਲਿਆ ਅਤੇ ਉਹਦੇ ਛੋਟੇ ਛੋਟੇ ਪੀਸ ਕਰ ਲਏ ਤਾਂ ਕਿ ਉਹਨੂੰ ਕੁੱਟਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੁਣ ਦੇਖੋ, ਅਸੀਂ ਪਿਆਜ਼ ਨੂੰ ਆਰਾਮ ਨਾਲ ਕੁੱਟ ਸਕਦੇ ਹਾਂ। ਪਹਿਲਾਂ ਆਪਾਂ ਮਿਰਚਾਂ ਅਤੇ ਅਦਰਕ ਨੂੰ ਕੁੱਟ ਲਿਆ ਹਲਕਾ ਜਿਹਾ, ਅਤੇ ਹੁਣ ਆਪਾਂ ਕੁੱਟਾਂਗੇ ਪਿਆਜ਼ ਅਤੇ ਉਹਦੇ ਵਿੱਚ ਨਾਲ ਹੀ ਫਿਰ ਆਪਾਂ ਪਾਵਾਂਗੇ ਪੁਦੀਨਾ। ਜਿਹੜੀ ਚਟਣੀ ਆ ਸਾਡੀ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦੀ ਹੈ। ਇਹਨੂੰ ਅਸੀਂ ਆਮ ਹਰ ਰੋਜ਼ ਖਾ ਸਕਦੇ ਹਾਂ। ਇਹਦੇ ਸਾਨੂੰ ਬਹੁਤ ਹੀ ਫਾਇਦੇ ਹਨ। ਇਹ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ। ਇਹਨੂੰ ਆਪਾਂ ਮਿਕਸੀ ਵਿੱਚ ਵੀ ਗ੍ਰਾਈਂਡ ਕਰ ਸਕਦੇ ਹਾਂ, ਪਰ ਜਿੰਨਾ ਸਵਾਦਿਸ਼ਟ ਪੁਦੀਨੇ ਦੀ ਚਟਣੀ ਕੁੰਡੇ ਦੇ ਵਿੱਚ ਬਣਦੀ ਹੈ, ਉਨੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਨਹੀਂ ਤਿਆਰ ਹੁੰਦੀ। ਇਸ ਕਰਕੇ ਅਸੀਂ ਕੁੰਡੇ ਵਿੱਚ ਹੀ ਕੁੱਟਾਂਗੇ। ਦੇਖੋ, ਸਾਡਾ ਜਿਹੜਾ ਪਿਆਜ਼, ਅਦਰਕ ਸਾਰਾ ਪੂਰੀ ਤਰ੍ਹਾਂ ਮਿਕਸ ਹੋ ਗਿਆ। ਪੂਰੀ ਤਰ੍ਹਾਂ ਜਿਹੜਾ ਸਾਡਾ ਪੁਦੀਨਾ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਗਿਆ ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਕੁੱਟਾਂਗੇ ਤਾਂ ਕਿ ਇਹ ਦਰਦਰਾ ਜਿਹਾ ਬਣ ਜਾਵੇ। ਨਾ ਹੀ ਬਹੁਤ ਬਰੀਕ ਰੱਖਣਾ ਅਤੇ ਨਾ ਹੀ ਬਹੁਤੀ ਮੋਟੀ। ਇਹ ਸਾਡੀ ਪਾਚਨ ਸ਼ਕਤੀ ਨੂੰ ਠੀਕ ਕਰਦੀ ਹੈ, ਸਾਡੀ ਭੁੱਖ ਵਧਾਉਂਦਾ ਪੁਦੀਨਾ। ਇਹ ਸਾਨੂੰ ਰੋਜ਼ ਹੀ ਵਰਤਣਾ ਚਾਹੀਦਾ। ਦੇਖੋ, ਸਾਡੀ ਜਿਹੜੀ ਚਟਨੀ ਆ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋ ਗਈ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ ਦਾ ਰਸ। ਅਸੀਂ ਇੱਕ ਨਿੰਬੂ ਲਿਆ ਅਤੇ ਉਹਦਾ ਰਸ ਨਿਚੋੜ ਲਿਆ ਅਤੇ ਹੁਣ ਉਹ ਆਪਾਂ ਕੁੰਡੇ ਦੇ ਵਿੱਚ ਪਾ ਦੇਵਾਂਗੇ। ਇੱਕ ਚਮਚੇ ਦੀ ਮਦਦ ਦੇ ਨਾਲ ਉਹਨੂੰ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ। ਪੂਰੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਅਤੇ ਆਪਾਂ ਇਹ 2 ਦਿਨ ਖਾ ਸਕਦੇ ਹਾਂ। ਇਹਨੂੰ ਆਪਾਂ ਇੱਕ ਕੰਚ ਦੇ ਭਾਂਡੇ ਵਿੱਚ ਕੱਢ ਸਕਦੇ ਹਾਂ। ਕੱਢ ਕੇ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਫਿਰ ਆਪਾਂ ਇਹਨੂੰ ਲੋੜ ਪੈਣ 'ਤੇ ਕਦੀ ਵੀ ਵਰਤ ਸਕਦੇ ਹਾਂ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਅਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਦੇਖੋ, ਜਿਹੜੀ ਸਾਡੀ ਚਟਣੀ ਆ ਉਹ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਈ ਹੈ। ਮੈਨੂੰ ਉਮੀਦ ਹੈ ਤੁਹਾਨੂੰ ਜ਼ਰੂਰ ਮੇਰਾ ਬਣਾਉਣ ਦਾ ਜਿਹੜਾ ਤਰੀਕਾ ਜ਼ਰੂਰ ਪਸੰਦ ਆਊਗਾ। ਦੇਖੋ, ਸਾਡੀ ਚਟਣੀ ਬਹੁਤ ਹੀ ਟੇਸਟੀ ਹੈ ਬਣੀ ਹੈ। ਇਹਦੇ ਵਿੱਚ ਆਪਾਂ ਇਮਲੀ ਵੀ ਪਾ ਸਕਦੇ ਹਾਂ। ਬਾਕੀ ਦੇਖਣ ਦਾ ਬਹੁਤ ਬਹੁਤ ਧੰਨਵਾਦ।